ਹਾਂਜੀ, ਅੱਜ ਦੀ ਇਹ ਵੀਡੀਓ ਦੇਖ ਕੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਵਿਰਾਟ ਰੂਪ ਤਾਂ ਦੇਖਣ ਨੂੰ ਮਿਲੂਗਾ ਹੀ ਮਿਲੂਗਾ, ਤੇ ਨਾਲ ਸਾਨੂੰ ਧਰਤੀ ਦੀ ਤੇ ਸਾਡੀ ਔਕਾਤ ਕਿੰਨੀ ਕੁ ਆ ਇਹ ਸਮਝ ਆ ਜਾਊ। ਜਦੋਂ ਆਪਾਂ ਵਾਲ ਨੂੰ ਮਾਈਕਰੋਸਕੋਪ ਦੇ ਵਿੱਚ ਦੇਖਦੇ ਹਾਂ ਤਾਂ ਉਹ ਅੱਗੇ ਦੀ ਅੱਗੇ ਇੰਨੇ ਹੀ ਬਰੀਕ ਹਿੱਸੇ ਦੇ ਵਿੱਚ ਚਲੇ ਜਾਂਦੇ ਆ ਕਿ ਉਹ ਐਟਮ ਤੱਕ ਪਹੁੰਚ ਜਾਂਦੇ ਨੇ। ਤੇ ਉਹ ਜਿਹੜਾ ਬਰੀਕ ਹਿੱਸਾ ਅੱਗੇ ਤੋਂ ਅੱਗੇ ਵਾਲ ਦਾ, ਉਹ ਹੈਗਾ ਸਭ ਤੋਂ ਛੋਟਾ ਕਣ। ਤੇ ਹੁਣ ਪੂਰੇ ਬ੍ਰਹਿਮੰਡ ਦੇ ਫੈਲਾਅ ਦੇ ਵਿੱਚ ਸਾਡੀ ਧਰਤੀ ਉਹ ਜਿਹੜਾ ਛੋਟਾ ਜਿਹਾ ਕਣ ਆ ਉਹਦੇ ਤੋਂ ਵੀ ਬਰੀਕ ਆ। ਉਹਦੇ ਤੋਂ ਬਰੀਕ ਇਸ ਤਰੀਕੇ ਦੇ ਨਾਲ ਆ ਕਿ ਆਹ ਦੇਖੋ ਤੁਸੀਂ, ਹੁਣ ਇੰਨੇ ਵੱਡੇ ਫੈਲਾਅ ਦੇ ਵਿੱਚ ਪਰਮਾਤਮਾ ਦਾ ਐਡਾ ਵਿਰਾਟ ਰੂਪ ਆ ਕਿ ਉਹਦੇ ਵਿੱਚ ਪਹਿਲਾਂ ਤਾਂ ਸਾਡੀ ਗਲੈਕਸੀ ਲੱਭਣੀ ਇੱਦਾਂ ਜਿਵੇਂ ਆਪਾਂ ਕਹਿ ਲਓ ਵੀ ਤੁਸੀਂ ਰੇਤੇ ਦਾ ਕੋਈ ਨਿੱਕਾ ਜਿਹਾ ਕਣ ਹੋਵੇ, ਤੇ ਫਿਰ ਉਹ ਗਲੈਕਸੀ ਦੇ ਅੰਦਰ ਗਾਹਾਂ ਜਾ ਕੇ ਆਪਣੀ ਧਰਤੀ ਆ, ਤੇ ਉਹ ਧਰਤੀ ਦੇ ਗਾਹਾਂ ਵਿੱਚ ਆਪਾਂ। ਤੇ ਹੁਣ ਦੇਖ ਲਓ ਵੀ ਆਪਣੀ ਕਿੰਨੀ ਕੁ ਔਕਾਤ ਆ। ਆਪਾਂ ਕਈ ਵਾਰੀ ਰੱਬ ਨੂੰ ਟੱਬ ਦੱਸਣ ਲੱਗ ਜਾਂਦੇ ਹਾਂ ਜਾਂ ਆਪਾਂ ਨੂੰ ਹੰਕਾਰ ਹੋ ਜਾਂਦਾ ਕਿ ਸਾਡੇ ਤੋਂ ਉੱਪਰ ਕੁਛ ਨਹੀਂ ਹੈਗਾ। ਆਹ ਵੀਡੀਓ ਦੇਖ ਕੇ ਆਪਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਸਾਡੀ ਔਕਾਤ ਕਿੰਨੀ ਕੁ ਆ। ਸ਼ਾਇਦ ਆਪਣਾ ਹੰਕਾਰ ਖਤਮ ਹੋ ਜਾਵੇ, ਸ਼ਾਇਦ ਆਪਣੀਆਂ ਅੱਧੀਆਂ ਟੈਨਸ਼ਨਾਂ ਖਤਮ ਹੋ ਜਾਣ ਜੇ ਵੀਡੀਓ ਸਮਝ ਆ ਜਾਵੇ ਤਾਂ। ਧੰਨਵਾਦ।